ਤੁਸੀਂ ਆਏ ਥੋੜਾ ਨਾਲ ਇੱਕ ਮਿਲ ਬੇਜਤੀ ਆ ਜੀ ਪਹਿਲਾਂ ਤੁਸੀਂ ਆਪ ਦੀ ਇੰਟਰੋਡਕਸ਼ਨ ਨੂੰ ਵੀਡੀਓ ਬਣਾ ਲਿਆ ਪੀਟੀਸੀ ਵਾਲੇ ਨੂੰ ਬੁਲਾ ਸਕਲਾ ਉਹਨਾਂ ਨੂੰ ਬੁਲਾ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਵਾਲੇ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇਨਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇਨਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਯੂਮ ਦੋ ਇੱਕ ਮੈਂ ਗੱਲ ਦੱਸਾਂ ਜੀ ਦੋ ਕਮੈਂਟ ਥ੍ਰੈਟਿੰਗ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਛਾਣ ਚਾਹੀਦੀ ਹੈ ਪਛਾਣ ਬੋਲੋ ਮੈਨੂੰ ਲੋਸ ਮੈਨ ਨਾਇਆ ਹੋਆ ਯੂ ਜੀ ਤੁਸੀਂ ਦੋੜਾ ਕਿੱਥੇ ਐਸੋਲੀਨ ਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਆ ਇੰਟਰੋਡਕਸ਼ਨ ਵਾ ਆ ਤੁਸੀਂ ਵਰਤੀ ਚ ਨਹੀਂ ਫਲਾਈਂਗ ਸਵਾਰਦੇ ਬਿਜ਼ਨਸ ਵੀਰ ਨੂੰ ਕਾਲ ਹੋ ਉਸਤਾਨ ਅਲੈਕਮ ਹਾਂ ਡੀਐਸਪੀ ਇਨ ਦਰਕਰਜ਼ ਜਿਵੇਂ ਅੰਦਰ ਆਏ ਉਹ ਮੈਂ ਦੱਸਦਾ ਰਹੇ ਕੋਈ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਦਰਸ ਤੇ ਆ ਕੇ ਕੋ ਕੋਗਾ ਮੈਂ ਡੀਐਸਪੀ ਐ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਉਸ ਪਤਾ ਅਸੀਂ ਦੱਸ ਦੇਣੀ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਯੂ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾ ਲੋਕਾਂ ਨੂੰ ਮਿਲ ਰਿਹਾ ਮੇਰੇ ਸਿਰ ਪਾਈ ਚਾਏ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਇੱਜ਼ਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਦਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਛੋਟੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਜੀ ਧੰਗਾ ਕਰ ਰਹੇ ਨਹੀਂ ਕੋਈ ਧੰਗਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪ੍ਰਿੰਟ ਕਰੋਗੇ ਤੁਸੀਂ ਆਪ ਹੈ ਬਹਿਜੋ ਕਿਉਂ ਮੇਰੀ ਗੱਲ ਸੁਣਨੀ ਨਹੀਂ ਮੇਰੀ। ਇੱਕੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਹੋ ਤੁਸੀਂ ਆਪਣੇ ਕੋਲ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਵਿੱਚ। ਸਭ ਨੂੰ ਐਡਵੋਕੇਟ ਮੈਨੂੰ ਰੋਕੇ ਰੱਖੋ। ਸਭ ਰਿਕਾਰਡ ਹੋ। ਤੁਸੀਂ ਕੋਈ ਇੱਕ ਦੋ ਬੰਦੇ ਧਰ ਦੇ ਰੱਖਣ ਔਰ ਖੋ ਸਭ ਰਿਕਾਰਡ ਹੋ। ਤੁਹਾਡਾ ਵੀ ਸਿਕਿਉਰਟੀ ਥ੍ਰੈਟਸ ਹੈ ਨਾ ਸਾਰੀਆਂ ਜਿੰਨੀਆਂ। ਨਾ ਨਾ ਨਾ। ਤੇ ਟਰੈਕ ਹੈ ਦਾ ਤੁਸੀਂ ਤਾਂ ਕਰ ਕੀ ਰਹੇ ਹੋ? ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ। ਸਭ ਦੀ ਵੀਡੀਓ ਬਣਾਓ ਮੇਰਾ ਵੀ ਇੱਕ ਫੋਟੋ ਖਿੱਚ ਲਿਓ ਬਣਾਓ ਦੇਵਿਨੂ ਸਾਰੀ ਪ੍ਰਾਪਰਟੀ ਜੇ ਤੁਹਾਨੂੰ ਵਿਗਨ ਕੋਉਣ ਦੇ ਖਾਬੇ ਨਾ ਦੋ ਤੁਸੀ ਜਿਹੜਾ ਵਿਗਨ ਕੋ ਤੁਸੀ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂੰ ਸੀ ਸਰਮੈਨ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਅਲੈਡੀ ਵਰਦੀ ਜੀ ਤੁਸੀ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਜੀ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਬਿਚ ਦੇ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਡੁੱਟੇ ਮੇਰਾ ਇਫੋਨ ਹੈ ਬੈਡੀ ਐਸ ਕੇ ਵਿਜਨ ਨਾਲ ਸਾਰਾ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਕੌਣ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਨਾ ਰਿਪੋਰਟਰ ਨਹੀਂ ਸਬਸ ਪਲੀਜ਼ ਕੋ ਤੁਸੀਂ ਸੁਣੋਗੇ ਪਲੀਜ਼ ਸਟਾਪ ਵੀ ਨਾਟ ਇਨ ਪਬਲਿਕ ਵਾਈ ਡੋ ਇਨਵੈਸਟਿਗੇਸ਼ਨ ਦੇ ਆਟ ਮਾਈ ਬੀ ਪੀਪਲ ਇਸ ਨਾਲ ਕੋਈ ਮਸਲੇ ਦਾ ਨਾ ਆਈ ਆਮ ਨਾਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਠਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਂ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਹਾਂ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਲੈ ਕਰ ਗਏ ਜੇ ਤੁਸੀਂ ਬੋਲੋ ਤਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦਾ ਕੈਮਰਾ ਉਸ ਜਿਹੜੇ ਕੋਸਟਾ ਰੁਕੀਲ ਐਡਵੋਕੇਟ ਬਰਨੋਦ ਲਾਲ ਨੂੰ ਸਾਰਾ ਦੱਸਦੇ ਡਾਕਟਰ ਜੁਨੇ ਕੀ ਕਰਦਾ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਕੋਈ ਪੰਨੋ ਸਿੱਖਣਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚ ਦੰਦ ਕੀ ਕਰਦੀ ਪਰ ਮਾਲਕਾਂ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਜੇ ਮੈਂ ਆਪ ਤੇ ਜਵਾਬ ਦੇ ਸਰਨੇ ਜਵਾਬ ਤੇ ਜਵਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਵਾਬ ਤੇ ਤੇ ਹੁੰਦੇ ਨਾ ਤੁਸੀਂ ਕੰਮ ਹੁੰਦੇ ਸੁਣ ਲਓ ਸੁਣ ਲਓ ਸੁਣ ਲਓ ਜੇ ਜਵਾਬ ਤੇ ਹੁੰਦੇ ਨਾ ਕੁਝੀ ਆਮ ਨਾਲ ਆਉਂਦੇ ਮੈਂ ਆਮ ਨਾਲ ਆਪਦੇ ਨਾ ਕਿਸੇ ਸਟੂਡਿੰਗ ਨਾ ਨੂੰ ਨੋਟ ਕਰਾਇਆ ਮੈਨੂੰ ਨਾਂ ਲੈ ਕੇ ਕਿਨੂੰ ਚਾ ਕੀ ਨੋਟ ਕਰਾ ਦਿਖਾ ਦਿਓ ਕਿਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹਾਂ ਉੱਤੇ ਅਸੀਂ ਉਹਦੇ ਨਾਂ ਨਾਲ ਉਹਨਾਂ ਦੀ ਨਿਸ਼ਾਨਦੇਹੀ ਤਾਂ ਉਹਨਾਂ ਨੇ ਦੱਸਿਆ ਸਾਬ ਉੱਪਰ ਵੀ ਆ ਹ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਲਦ ਤਾਂ ਨਹੀਂ ਆ ਜੀ ਦਰਵਾਜ਼ਾ ਖੁੱਲਾ ਸੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਮੇਰੇ ਕੋਲ ਨਹੀਂ ਮੈਂ ਬੈਠੋ ਆਰਾਮ ਨਾਲ ਬੈਠੇ ਜੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉੱਥੋਂ ਦੇ ਖੜੀ ਤੁਸੀਂ ਆਮੇ ਘਬਰਾੜ ਕੇ ਜਾਦਾ ਹੁੰਦੇ ਜੋ ਕੁਝ ਨਹੀਂ ਹੋ ਰਿਹਾ ਕੋਈਏ ਤੇਰੇ ਨਾਲ ਦੇਖੋ ਤੁਸੀਂ ਬੈਠ ਕੇ ਗੱਲ ਕਰੋ ਇੱਧਰ ਹਾਂ ਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਦਦ ਵੀ ਦੇ ਦੇ ਦਫ਼ਤਰ ਆਏ ਹੋ ਬੈਠ ਕੇ ਗੱਲ ਕਰੋ ਮੈਂ ਆਪਣੀ ਪਛਾਣ ਦੱਸ ਹਾਂ ਬੈਠ ਕੇ ਗੱਲ ਕਰੋ listen this is round the way investigation here no no this is your is not the way your are trespassing into my house you are trespassing into my house no no tusi aaye authority nal ek minute wait kia ji pehla tusi apni introduction tu video banaya PTC wale nu bula sakda ohna nu bata sare channels nu bula lo ji sare channels wale nu bula lo ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਯੂ ਡੋ ਨੋ ਇੱਕ ਮੈਂ ਗੱਲ ਦੱਸਦਾ ਜੀ ਡੋ ਨੋ ਕਮੈਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਕਰੋ ਮੈਂ ਸਿਰਫ ਉਹਦੀ ਪਛਾਣ ਦੀ ਜ਼ਰੂਰੇ ਪਛਾਣ ਉਹ ਮੈਨੂੰ ਲੋਕ ਮੈਨਾਂ ਆਇਆ ਹੂ ਆ ਯੂ ਜੀ ਉਦੋਂ ਟੋੜਾ ਕਿਤਾਬ ਮੈਂ ਲੈਸਨ ਯੂਨੀਵਰਸਿਟੀ ਤੋਂ ਜੋ ਹੂ ਆਰ ਯੂ ਟੈਲ ਮੀ ਆ ਇੰਟਰੋਡਕਸ਼ਨ ਮੈਂ ਆ ਤੂੰ ਸੀ ਵਰਤੀ ਚ ਨਹੀਂ ਫਲਾਈਂਗ ਸ਼ੋਰਟ ਦੇ ਬਿਜ਼ਨਸ ਮਨ ਨੂੰ ਕਾਲ ਹੋ ਤੁਸ ਜੀ ਅਲੈਕਮ ਹਾਂ ਡੀਐਸਪੀ ਇਨ ਦਰਵਾਜ਼ੇ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰਿਆ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਦਫਤਰ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕੋਲ ਕਿ ਤਾ ਨਹੀਂ ਕੁ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਸੀ 10 ਬੀ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਉਹ ਤਾਂ ਧੱਕੇ ਤੇ ਹੋਣੇ ਆ ਕੇ ਤੁਸੀਂ ਮੈਨੂੰ ਗੱਲ ਦੱਸੋ ਬਾਲ ਸੈਕਿੰਡ ਜੁਵਾ ਕੰਪਟੂ ਮੈਂ ਹਾਊਸ ਮੈਂ ਘਰੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਏ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਇੱਜ਼ਤੀ ਸੁਣੇ ਉਹ ਨਹੀਂ ਸਕਦੇ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈ ਜੀ ਥੋੜੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਪਰੇਟ ਕਰੋਗੇ ਤੁਸੀਂ ਆਪ ਹੈ ਬਹਿ ਜੋ ਕਿ ਮੇਰੀ ਗੱਲ ਸੁਣਨੀ ਮੈਨੂੰ ਬੈਠੋ ਤੁਸੀਂ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊ ਜੀ ਕੈਮਰੇ ਵਿੱਚ ਸਭ ਆਪਣਾ ਐਡੋਕੇਟ ਮੈਂ ਰੱਖੇ ਰੱਖੋ ਸਭ ਰਿਕਾਰਡ ਹੋਵੇ ਕੋਈ ਇੱਕ ਦੋ ਬੰਦੇ ਕਰਦੇ ਰੱਖਣੇ ਹੋਰ ਖੋ ਸਭ ਰਿਕਾਰਡ ਹੋਵੇ ਤੁਹਾਡਾ ਵੀ ਸਕਿਉਰਟੀ ਪ੍ਰੋਟੈਕਸ਼ਨ ਹੈ ਸਾਰੀ ਇੰਜੈ ਨਾ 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 ਤੁਹੇ ਟਰੈਕ ਕਹਿੰਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਜੋੜੀ ਚਾਲੇ ਇੱਧਰ ਸਭ ਦੀ ਵੀਡੀਓ ਬਣਾ ਲੈ ਮੇਰਾ ਵੀ ਇੱਧਰ ਫੋਟੋ ਖਿੱਧਰ ਬਣਾ ਕੇ ਵੀਡੀਓ ਬਣਾ ਸਾਰੀ ਬਣਾਉਣ ਦੀ ਜੂਨੀ ਪ੍ਰਕਿਰਿਆ ਤੋਂ ਵਿਘਨ ਪਾਉਣ ਦੇ ਖਿਲਾਫ ਇਹਨਾਂ ਨੂੰ ਤੁਸੀ ਜਿਹੜਾ ਵਿਘਨ ਪਾ ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂੰ ਸੀ ਸਰਮੈਨ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਬਿਜ਼ਨਸ ਅਲੈਡੀ ਵਰਦੀ ਜੀ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਜੀ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਡੁੱਟੇ ਮੇਰਾ ਇਫੋਨ ਹੈ ਤੁਸੀਂ ਬੈਡ ਐਸਕੇ ਵਿਜੀਨ ਨਾਲ ਸਾਰੇ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਾਬ ਤੁਸੀਂ ਦੱਸੋ ਤੁਸੀਂ ਕੌਣ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਨਾ ਕੋਈ ਰਿਪੋਰਟ ਕਰਾ ਨਹੀਂ ਸਰ ਪਲੀਜ਼ ਕੋਲਕ ਯੂ ਆਰ ਨਾਟ ਕੋਆਪਰੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਕਾਊਂਟ ਵੀ ਨਾਟ ਇਨ ਦਾ ਪਬਲਿਕ ਇਨਕਾਇਰਿ ਇਨਵੈਸਟਿਗੇਸ਼ਨ ਦੇ ਆਰ ਮਾਈ ਬੀ ਪੀਪਲ ਦੇ ਇਸ ਨਾਲ ਕੋਈ ਮਸਲੇ ਕਿਉਂ ਨਾ ਆਈ ਆਮ ਨਾਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਠਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਂ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਲੈ ਕਰ ਗਏ ਜੇ ਤੁਸੀਂ ਬੋਲੋ ਤਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਟੂ ਇਨ ਫਰੰਟ ਆਫ ਦਾ ਕੈਮਰਾ ਉਸ ਜਿਹੜੇ ਕੋਸਟਾ ਰੁਕੀ ਲ ਐਡਵੋਕੇਟ ਬਰਨੋਦ ਲਾਲ ਨੂੰ ਸਾਰਾ ਦੱਸਦੇ ਡਾਕਟਰ ਨੂੰ ਨਹੀਂ ਕੀ ਕਰਦਾ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਕਰੋ ਕੋਈ ਪੰਨੋ ਚ ਕਰਨਾ ਜੀ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਇੰਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚ ਦੰਦ ਕੀ ਕਰਦੀ ਪਰ ਮਾਲਕਾਂ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਹੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਭ ਗੱਲ ਮੈਂ ਆਪ ਤੇ ਜਵਾਬ ਤੇ ਜਵਾਬ ਤੇ ਜੇ ਤਾਂ ਤੁਸੀਂ ਹਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਜੁਹਦੇ ਨਾ ਤੁਸੀਂ ਤਨੂੰ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਪ ਤੇ ਜੁਹਦੇ ਨਾ ਤੁਸੀਂ ਆਮ ਨਾਲ ਆਉਂਦੇ ਮੈਂ ਆਮ ਨਾਲ ਆਪਦੇ ਨਾ ਸਟੂਡੈਂਟ ਨੂੰ ਨਾ ਨੂੰ ਮੋਟ ਕਰਾ ਦੇ ਉਹਨੂੰ ਨਾਂ ਲੈ ਕੇ ਕਿਨੂੰ ਚਾ ਕੀ ਨੂੰ ਮੋਟ ਕਰਾ ਦਿਖਾ ਦਿ ਕਿਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹਾਂ ਉਹਦੇ ਉੱਤੇ ਫਸੂਨ ਦੇ ਨਾਲ ਨੂੰ ਨਹੀਂ ਰੱਖਦਾ ਨਿਸ਼ਾਨ ਦੇ ਤੋ ਉਹਨਾਂ ਨੇ ਦੱਸਿਆ ਸਾਬ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਰ ਚੁਟਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਬਸ ਤਾਂ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਮੇਰੇ ਕੋਲ ਨਹੀਂ ਮੈਂ ਬੈਠੋ ਆਰਾਮ ਮੈਠੇ ਤੋਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉੱਥੋਂ ਦੇ ਖੜੀ ਤੁਸੀਂ ਆਰਾਮ ਨਾਲ ਘਬਰਾੜ ਕੇ ਜਾਦਾ ਹੁੰਦਾ ਬੈਠੋ ਕੁਝ ਨਹੀਂ ਹੋ ਰਿਹਾ ਕੋਈ ਇਹ ਤੇਰੇ ਕਿਸੇ ਦੇਖੋ ਤੁਸੀਂ ਬੈਠ ਕੇ ਗੱਲ ਕਰੋ ਇੰਦੇ ਵਿੱਚ ਹਾਂ ਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਦਦ ਚ ਦੇ ਦੇ ਦਫਤਰ ਆਏ ਹੋ ਬੈਠ ਕੇ ਗੱਲ ਕਰੋ ਮੈਂ ਆਪਣੀ ਪਛਾਣ ਦੱਸ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨਾਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਥਿਸ ਇਜ਼ ਯੂਅਰ ਇਜ਼ ਨਾਟ ਦ ਵੇ ਯੂਅਰ ਇ ਤੁਹਾਡਾ ਯੂਅਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਯੂ ਆਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਨੋ ਨੋ ਤੁਸੀਂ ਆਏ ਥਾਟ ਬਰਨਾਲ ਇੱਕ ਮਿੰਟ ਵੇਤੀਆ ਜੀ ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਨੂੰ ਵੀਡੀਓ ਬਣਾ ਕੇ ਪੀਟੀਸੀ ਵਾਲੇ ਨੂੰ ਦਿਲਾ ਸਕੋਲਾ ਉਨਾਂ ਨੂੰ ਬੁਲਾਓ ਸਾਰੇ ਚੈਲਨਾਂ ਨੂੰ ਬੁਲਾ ਲਓ ਜੀ ਸਾਰੇ ਚੈਲਨਾਂ ਨਾਲ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਯੂ ਲੋਕ ਇੱਕ ਮੈਂ ਗੱਲ ਦੱਸਾਂ ਜੀ ਦੋਲ ਕਮੈਂਟ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਕਰੋ ਮੈਂ ਸਿਰਫ ਉਹਦੀ ਪਛਾਣ ਦੀ ਜ਼ਰੂਰੇ ਪਛਾਣ ਉਹ ਮੈਨੂੰ ਲੋਕ ਮੈਨੂੰ ਆਇਆ ਹੂ ਆ ਯੂ ਜੀ ਤੁਸੀਂ ਤੁਹਾਡਾ ਕਿਹਦਾ ਮੈਂ ਐਸਨ ਯੂਨੀਵਰਸਿਟੀ ਤੋਂ ਜੋ ਹੂ ਆਰ ਯੂ ਟੈਲ ਮੀ ਆਂਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਫਲਾਈਂਗ ਸੌਟ ਦੇ ਬਿਜ਼ਨਸ ਵੀਰ ਨੂੰ ਕਾਲ ਹੋ ਉਸਦਾ ਲੈ ਗੋ ਹਾਂ ਡੀਐਸਪੀ ਇੰਦਰਪਰਸ ਜੀ ਉਹ ਮੇਰੇ ਅੰਦਰ ਆਏ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਦਰਸ ਤੇ ਆ ਕੇ ਕੋ ਕੋਗਾ ਮੈਂ ਡੀਐਸਪੀ ਐ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਉਸ ਪਤਾ ਅਸੀਂ ਦੱਸ ਦੇ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਉਹ ਤਾਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਯੂ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾ ਲੋਕਾਂ ਨੂੰ ਮਿਲ ਰਿਹਾ ਮੇਰੇ ਸਿਰ ਪਾਈ ਚਾਏ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਨਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਤੁਹਾਡੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਜੀ ਡਾਕਟਰ ਨਹੀਂ ਕੋਈ ਠੱਗਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋ ਪ੍ਰਿੰਟ ਕਰੋਗੇ ਤੁਸੀਂ ਵਾਪ ਹੈ ਬਹਿ ਜੋ ਕਿਉਂ ਮੇਰੀ ਗੱਲ ਸੁਣਨੀ ਨਹੀਂ ਮੇਰੀ। ਇੱਕੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਹੋ ਤੁਸੀਂ ਆਪਣੇ ਕੋਲ ਸਭ ਕੁਝ ਰਿਕਾਰਡ ਹੋਊਗੀ ਕੈਮਰੇ 'ਚ ਸਭ ਨੂੰ ਐਡਵੋਕੇਟ ਨੇ ਰੋਕਿਆ ਰੱਖੋ ਸਭ ਰਿਕਾਰਡ ਹੋ। ਤੁਸੀਂ ਕੋਈ ਇੱਕ ਦੋ ਬੰਦੇ ਕਰ ਦੇ ਰੱਖਣ ਓਰ ਖੋ ਸਭ ਰਿਕਾਰਡ ਹੋ। ਤੁਹਾਡਾ ਵੀ ਸਿਕਿਉਰਟੀ ਥ੍ਰੈਟਸ ਹੈ ਨਾ ਸਾਰੀ ਇੰਟੈਜਿਟੀ। ਨਾ ਨਾ ਨਾ। ਤੋ ਟ੍ਰੈਕ ਹੈ ਦਾ ਤੁਸੀਂ ਤਾਂ ਕਰ ਕੀ ਰਹੇ ਹੋ? ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ। ਸਭ ਦੀ ਵੀਡੀਓ ਬਣਾ ਮੇਰਾ ਵੀ ਇੱਕ ਫੋਟੋ ਖਿੱਚ ਲਾ ਬਣਾ ਦੇ ਵੀਡੀਓ ਸਾਰੀ ਪ੍ਰਾਪਰਟੀ ਜੇ ਤੁਹਾਨੂੰ ਵਿਗਨ ਕੋਮਨ ਦੇ ਖਰਾਬੇ ਨਾ ਹੋਣ ਤੁਸੀ ਜਿਹੜਾ ਵਿਗਨ ਪਹ ਤੁਸੀ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂ ਸੀ ਸਰਮੈਨ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਅਲੈਡੀ ਵਰਦੀ ਨੇ ਤੁਸੀ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਬਣ ਕੇ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਾਗਰ ਟੁੱਟੇ ਮੇਰੇ ਅੱਗੇ ਆਈ ਫੋਨ ਬੈਡ ਐਸ ਕੇ ਵਿਜ਼ਨ ਨਾਲ ਸਾਰੇ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਜੀ ਤੁਸੀਂ ਦੱਸੋ ਤੁਸੀਂ ਕੋਣ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਜੀ ਮੇਰੇ ਸਾਡੇ ਦੇ ਮੇਰੇ ਘਰ ਆਏ ਆ ਜੀ ਮੇਰੇ ਲੈ ਜੀ ਨਾ ਰਿਪੋਰਟ ਕਰ ਰਹੇ ਨਹੀਂ ਸਰ ਪਲੀਜ਼ ਕੋਲਕ। ਬੀ ਯੂ ਆਰ ਨੋਟ ਕੋਆਪਰੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਕਾਉਂਟ ਵੀ ਨੋਟ ਇਨ ਦ ਪਬਲਿਕ ਇਨ ਅ ਫਾਈਨ ਇਨਵੈਸਟੀਗੇਸ਼ਨ ਦੇ ਆਰ ਨਾਟ ਵੀ ਪੀਪਲ ਦੇ ਇਸ ਨਾਲ ਕੋਈ ਮਸਲੇ ਦਾ ਨਹੀਂ ਆਉਂਦਾ ਨੋ ਨਾ ਆਈ ਆਮ ਨੋਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਠਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਂ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਲੈ ਕਰ ਗਏ ਜੇ ਤੁਸੀਂ ਬੋਲੋ ਤਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦਾ ਕੈਮਰਾ ਉਸ ਜਿਹੜੇ ਕੋਰਟ ਦਾ ਕੀ ਐਡਵੋਕੇਟ ਬਰਨੋਦ ਲਾਲੂ ਉਹਨੂੰ ਸਾਰਾ ਦੱਸਦੇ ਡਾਕਟਰ ਨੂੰ ਨਹੀਂ ਕੀ ਕਰਦਾ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਕੋਈ ਪੰਨੋ ਚ ਕਰਨਾ ਸੀ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਇੰਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚ ਰੰਗ ਕੀ ਕਰਦੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਹੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੀ ਜੱਟ ਮੈਂ ਆਪ ਤੇ ਜਵਾਬ ਦੇ ਸਰਨੇ ਜਵਾਬ ਤੇ ਜਵਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਵਾਬ ਤੇ ਤੇ ਹੁੰਦੇ ਨਾ ਤੁਸੀਂ ਕੰਮ ਹੁੰਦੇ ਸੁਣ ਲਓ ਸੁਣ ਲਓ ਸੁਣ ਲਓ ਜੇ ਜਵਾਬ ਤੇ ਹੁੰਦੇ ਨਾ ਕੁਝ ਇਹ ਆਮ ਨਾਲ ਆਉਂਦੇ ਮੈਂ ਆਮ ਨਾਲ ਆਪਦੇ ਸਟੂਡੈਂਟ ਨੂੰ ਨਾਮ ਮੋਟ ਕਰਾ ਦੇ ਉਹਨੂੰ ਨਾਮ ਲੈ ਕੇ ਆ ਕਿ ਉਹਨੂੰ ਕੀ ਨੋਟ ਕਰਾ ਦਿਖਾ ਦਿਓ ਉਹਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹਾਂ ਉਹਦੇ ਉੱਤੇ ਅਸੀਂ ਉਹਨਾਂ ਦੇ ਨਾਮਾਂ ਨੂੰ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਸਾਬ ਉੱਪਰ ਵੀ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਮ ਨਾਲ ਕਹਿੰਦੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਵੇਖਦੇ ਆ ਮੈਂ ਤੁਸੀਂ ਤੁਹਾਨੂੰ ਕਹਿ ਰਿਹਾ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬਹਿ ਜਾਓ ਕੁਝ ਨਹੀਂ ਹੋ ਰਿਹਾ ਕੋਈ ਇਹ ਤੇ ਨਹੀਂ ਤੋ ਤੁਸੀਂ ਬੈਠ ਕੇ ਗੱਲ ਕਰੋ ਇਹਦੇ ਦਿੱਤਰ ਹਾਂਜੀ ਤੁਸੀਂ ਤੋਂ ਕੋਈ ਹੋਵੇ ਜੀ ਤੁਹਾਡਾ ਕੋਈ ਮਤਲਬ ਜੀ ਮੇਰੇ ਦਫ਼ਤਰ ਆਇਓ ਬੈਠ ਕੇ ਗੱਲ ਕਰੋ ਮੈਂ ਉਹ ਵੀ ਪਛਾਣਦਾ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨਾਟ ਦ ਵੇ ਇਨਵੈਸਟੀਗੇਸ਼ਨ ਹੋ ਰਹ ਲੋ ਲੋ ਜੇ ਜਵਾਰ ਇਸ ਔਰ ਦਾ ਵੇ ਜਵਾਰ ਇਸ ਤੁਹਾਡਾ ਜਵਾਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਯੂ ਆਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਲੋ ਲੋ ਤੁਸੀਂ ਆਏ ਥਾਟ ਬਰਨਾਲ ਇੱਕ ਮਿੰਟ ਬੈਠੀਆ ਜੀ ਪਹਿਲਾਂ ਤੁਸੀਂ ਆਪ ਦੀ ਇੰਟਰੋਡਕਸ਼ਨ ਨੂੰ ਵੀਡੀਓ ਬਣਾਇਆ ਪੀਟੀਸੀ ਵਾਲੇ ਨੂੰ ਬੁਲਾ ਸਕਲਾ ਉਹਨਾਂ ਨੂੰ ਬੁਲਾਓ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਵਾਲੇ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਯੂ ਡੋ ਨੋ ਇੱਕ ਮੈਂ ਗੱਲ ਦੱਸਾਂ ਜੀ ਡੋ ਨੋ ਕਮੈਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਮੈਂ ਸਿਰਫ ਉਹਨਾਂ ਨੂੰ ਪਛਾਣਤੀ ਸਰੂਰ ਪਛਾਣ ਪੁੱਛਿਆ ਮੈਨੂੰ ਲੋਸ ਮੈਨ ਨਾਇਆ ਹੋਆ ਯੂ ਜੀ ਤੁਸੀਂ ਦੋੜਾ ਕਿਤਾਬ ਮੈਂ ਐਸੋਲ ਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਆ ਇੰਟਰੋਡਕਸ਼ਨ ਵਾ ਆ ਤੁਸੀਂ ਵਰਦੀ ਚ ਨਹੀਂ ਫਲਾਈਂਗ ਸਵਾਰਡ ਦੀ ਬਿਜ਼ਨਸ ਵਿੰਗ ਕੋਣ ਹੋ ਤੁਸੀਂ ਹਾਂ ਡੀਐਸਪੀ ਇਨ ਦਬਰਜ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਇਹਨਾਂ ਨੂੰ ਬਿਲਕੁਲ ਗੱਲ ਕਰਿਆ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਦਫਤਰ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਿਤੇ ਤਾਂ ਨਹੀਂ ਕੁ ਬਣ ਜਾਣਾ ਤੁਹਾਨੂੰ ਸਾਰ ਨੂੰ ਪਤਾ ਸੀ 10 ਵਜੇ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਦੇ ਨਾਲ ਆ ਕੇ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਜੁਵਾ ਕੰਟੂ ਮੈਂ ਹਾਊਸ ਮੈਂ ਘਰੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਏ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਇੱਜ਼ਤੀ ਸੁਣੇ ਉਹ ਦੀ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈ ਜੀ ਥੋੜੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਪਰੇਟ ਕਰੋਗੇ ਤੁਸੀਂ ਆਪ ਹੈ ਬਹਿ ਜਾਓ ਕਿ ਮੇਰੀ ਗੱਲ ਸੁਣਨੇ ਮੈਨੂੰ ਬੈਠੋ ਤੁਸੀਂ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊ ਜੀ ਕੈਮਰੇ ਵਿੱਚ ਸਭ ਆਪਣਾ ਵੀ ਐਡੂਕੇਸ਼ਨ ਮੈਨੂੰ ਰੱਖੋ ਸਭ ਰਿਕਾਰਡ ਹੋਵੇ ਕੋਈ ਇੱਕ ਦੋ ਬੰਦੇ ਕਰਦੇ ਰੱਖਣ ਓਰ ਖੋ ਸਭ ਰਿਕਾਰਡ ਹੋਵੇ ਤੁਹਾਡਾ ਵੀ ਸਕਿਉਰਿਟੀ ਥ੍ਰੈਟ ਹੈ ਸਾਰੀ ਇੰਡਸਟਰੀ ਨਾ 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 ਤੇ ਥ੍ਰੈਟ ਹੈ ਕਹਿੰਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਜੋੜੀ ਚਾਲੇ ਇੱਧਰ ਸਭ ਦੀ ਵੀਡੀਓ ਬਣਾ ਲੈ ਮੇਰਾ ਵੀ ਇੱਧਰ ਫੋਟੋ ਖੱਦਰ ਬਣਾ ਸਾਰੀ ਪ੍ਰਕਿਰਿਆ ਤੋਂ ਵਿਘਨ ਪਾਉਣ ਦੇ ਖਿਲਾਫ ਤੁਸੀਂ ਜਿਹੜਾ ਵਿਘਨ ਪਾਉ ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਵਰਦੀ ਨਹੀਂ ਤੁਹਾਡੇ ਚ ਆਹ ਕੌਣ ਵੀ ਹੋ ਸੀ ਸਰ ਮੈਨ ਇੰਸਪੈਕਟਰ ਹੋਇਆ ਟਰੋਟੀ ਵਰਦੀ ਕਿੱਥੇ ਜੀ ਬਿਜ਼ਨਸ ਅਲਰੇਡੀ ਵਰਦੀ ਹੈ ਉਹ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਜੀ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਬਿਚ ਦੇ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਾਗਰ ਟੁੱਟੇ ਮੇਰਾ ਐਪਲ ਫੋਨ ਹੈ ਮੈਂ ਡੀਐਸਪੀ ਵਿਜਨ ਨਾਲ ਸਾਰੇ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਕਹੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਜੀ ਮੇਰੇ ਘਰ ਆਏ ਆ ਜੀ ਮੇਰੇ ਲੈ ਜੀ ਨਾ ਰਿਪੋਰਟ ਕਰ ਰਹੇ ਨਹੀਂ ਸਰ ਪਲੀਜ਼ ਕੋਮ ਦੇ ਯੂ ਆਰ ਨਾਟ ਕੋਆਪਰੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਸਟਾਪ ਵੀ ਨਾਟ ਇਨ ਦਾ ਪਬਲਿਕ ਵਾਈ ਡੋਇੰਗ ਇਨਵੈਸਟਿਗੇਸ਼ਨ ਦੇ ਆਰ ਨਾਟ ਮਾਈ ਪੀਪਲ ਇਹ ਇਸਨੇ ਇੱਕ ਮਸਲੇ ਦਾ ਨੋ ਨਾ ਆਈ ਆਮ ਨਾਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਠਕਾ ਕਰ ਰਹੇ ਹੋ ਤੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਹੈ ਵੀਡੀਓ ਲੋਕ ਹੀ ਦੇਖਣਗੇ ਜੇ ਤੁਸੀਂ ਬੋਲੋ ਤਾਂ ਵਾਪਸ ਹਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਟ ਇਨ ਫਰੰਟ ਆਫ ਦਾ ਕੈਮਰਾ ਤੁਸੀਂ ਵੀ ਕੋਈ ਤਾਂ ਵਕੀਲ ਹੈ ਕੋਈ ਪ੍ਰੋਣਾ ਦਾ ਨੂੰ ਨੂੰ ਸਾਰਾ ਦੱਸ ਦੇ ਡਾਕਟਰ ਸੋਹਣੇ ਕੀ ਗੱਲ ਹੈ ਤੁਸੀਂ ਮੈਂ ਤਾਂ ਜਾਓ ਮੈਂ ਬੈਠਦਾ ਬਰਾਬਰ ਬੈਠੋ ਕੋਈ ਬੰਦ ਸੀ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਇੰਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚਦਾਂ ਕੀ ਕਰਦੀ ਪਰ ਮਾਲਕਾਂ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੀ ਜੇ ਮੈਂ ਆਪਦੇ ਚ ਗੱਲ ਕਰਦਾ ਆਪਦੇ ਚ ਜਵਾਬ ਤੇ ਆਪਦੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਬ ਤੇ ਤੇ ਹੁੰਦੇ ਨਾ ਤੁਸੀਂ ਕਾਨੂੰਨ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਬ ਤੇ ਤੇ ਹੁੰਦੇ ਨਾ ਕੁਝ ਇਹ ਆਮ ਨਾਲ ਆਉਂਦੇ ਮੈਂ ਆਮ ਨਾਲ ਆਪਦੇ ਨਾ ਸਟੂਡੈਂਟ ਨਾ ਨੂੰ ਮੋਟ ਕਰਾ ਦੇ ਉਹਨੂੰ ਨਾਂ ਲੈ ਕੇ ਕਿਨੂੰ ਕਿਹਨੂੰ ਨੋਟ ਕਰਾ ਦਿਖਾ ਦੇ ਕਿਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮਾਇਆ ਹੁੰਦੇ ਉੱਤੇ ਅਸੀਂ ਉਹਦੇ ਨਾਂ ਨਾਲ ਉਹਨਾਂ ਦੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਸਾਬ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਬ ਸਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਕਹਿੰਦੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਦਾ ਸਰ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋ ਦੋ ਦੇ ਖੜੇ ਹੋ ਜਾਂਦਾ ਕੋਈ ਇਹ ਤੇਰੇ ਦੇ ਸਾਹਮਣੇ ਤੋਂ ਕੋਈ ਬੈਠ ਕੇ ਗੱਲ ਕਰ ਕੇਂਦਰ ਦਿੱਤਾ ਹਾਂਜੀ ਤੁਸੀਂ ਤੋਂ ਕੋਈ ਹੋਵੇ ਜੀ ਤੁਹਾਡਾ ਕੋਈ ਮਤਲਬ ਜੀ ਮੇਰੇ ਦਫ਼ਤਰ ਆਇਓ ਬੈਠ ਕੇ ਗੱਲ ਕਰੋ ਮੈਂ ਆਪਣੀ ਪਛਾਣ ਦੱਸਦਾ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨਾਟ ਦ ਵੇ ਇਨਵੈਸਟੀਗੇਸ਼ਨ ਹੋ ਲੋ ਲੋ ਜੇ ਜਵਾਰ ਇਸ ਔਰ ਦਾ ਵੇ ਜਵਾਰ ਇਸ ਤੁਹਾਡਾ ਜਵਾਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਯੂ ਆਰ ਟ੍ਰੈਸ ਪਾਸਿੰਗ ਇਨ ਟੂ ਮਾਈ ਹਾਊਸ ਲੋ ਲੋ ਤੁਸੀਂ ਆਏ ਥਾਟ ਬਰਨਾਲ ਇੱਕ ਮਿੰਟ ਬੇਜਤੀ ਆ ਜੀ ਪਹਿਲਾਂ ਤੁਸੀਂ ਆਪ ਦੀ ਇੰਟਰੋਡਕਸ਼ਨ ਨੂੰ ਵੀਡੀਓ ਬਣਾ ਲਿਆ ਪੀਟੀਸੀ ਵਾਲੇ ਨੂੰ ਬੁਲਾ ਸਕਲਾ ਉਹਨਾਂ ਨੂੰ ਬੁਲਾ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਵਾਲੇ ਨੂੰ ਬੁਲਾ ਲਓ ਕੀ ਸਕਿਉਰਿਟੀ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇਨਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਯੂ નો ਇੱਕ ਮੈਂ ਗੱਲ ਦੱਸਾਂ ਜੀ ਦੂਲ ਕਮੈਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਛਾਣ ਦੀ ਸਰੂਰ ਪਛਾਣ ਪੁੱਛੀ ਮੈਨੂੰ ਲੋਸ ਮੈਨ ਨਾਇਆ ਹੋਆ ਯੂ ਜੀ ਤੁਸੀਂ ਦੋੜਾ ਕਿਤਾਬ ਐਸੋਲੀ ਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਆ ਇੰਟਰੋਡਕਸ਼ਨ ਮੈਂ ਆ ਤੁਸੀਂ ਵਰਦੀ ਚ ਨਹੀਂ ਫਲਾਈਂਗ ਸਵਾਰਡ ਦੀ ਬਿਜ਼ਨਸ ਵਿੰਗ ਕੋਲ ਹੋ ਤੁਸੀਂ ਹਾਂ ਡੀਐਸਪੀ ਇਨ ਦਬਰਜ਼ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਇਹਨਾਂ ਨੂੰ ਬਿਲਕੁਲ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਦਫਤਰ ਚ ਆ ਕੇ ਕੋਕੋਗਾ ਮੈਂ ਡੀਐਸਪੀ ਜਾਂ ਮੈਂ ਐਸਪੀ ਆ ਤੁਹਾਡੇ ਕੋਲ ਕਿ ਤਾ ਨਹੀਂ ਕੁਰਬਾਨ ਜਾਣਾ ਤੁਹਾਨੂੰ ਸਾਰ ਨੂੰ ਪਤਾ ਸੀ 10 ਵਜੇ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਉਹ ਤਾਂ ਧੱਕੇ ਦੇ ਹੋਏ ਆ ਕੇ ਤੁਸੀਂ ਮੈਨੂੰ ਗੱਲ ਦੱਸੋ ਬਾਲ ਸੈਕਿੰਡ ਜੁਵਾ ਕੰਪਟੂ ਮੈਂ ਹਾਊਸ ਮੈਂ ਘਰੇ ਬੈਠਿਆ ਆ ਰਾਮਨਾ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆਏ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਇੱਜ਼ਤੀ ਸੁਣੇ ਉਹ ਦੀ ਜੀਸਰ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਜੀਸਰ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਥੋੜੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਆਪ ਹੈ ਬੈਠੋ ਕਿ ਮੇਰੀ ਗੱਲ ਸੁਣਨੇ ਮੈਨੂੰ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊ ਜੀ ਕੈਮਰੇ ਵਿੱਚ ਸਭ ਨਾਲ ਮੈਡੂ ਕੈਮਰੇ ਵਿੱਚ ਮੈਨੂੰ ਦੇਖੋ ਸਭ ਰਿਕਾਰਡ ਹੋਵੇ ਕੋਈ ਇੱਕ ਦੋ ਬੰਦੇ ਕਰਦੇ ਰੱਖਣੇ ਹੋਰ ਖੋ ਸਭ ਰਿਕਾਰਡ ਹੋਵੇ ਤੁਹਾਡਾ ਵੀ ਸਕਿਉਰਿਟੀ ਫੈਟਸ ਹੈ ਨਾ ਸਾਰੀ ਜਿੰਦਗੀ ਨਾ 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 ਤੁਹੈ ਤੈਨੂੰ ਕਹਿੰਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਜੋੜੀ ਚਾਲੇ ਇੱਧਰ ਕਿਉਂ ਹੁੰਦਾ ਹੈ ਸਭ ਦੀ ਵੀਡੀਓ ਬਣਾਉਣਾ ਮੇਰਾ ਵੀ ਇੱਧਰ ਫੋਟੋ ਖਾ ਇੱਧਰ ਬਣਾ ਕੇ ਵੀ ਇਹਨੂੰ ਬਣਾ ਰ ਸਾਰੀ ਬਣਾਉਣ ਦੀ ਜੂਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਕਰੋ ਤੁਸੀਂ ਜਿਹੜਾ ਵਿਘਨ ਪਾਉ ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ 'ਚ ਆਹ ਕੌਣ ਸੀ ਤੂੰ ਸੀ ਸਰਮੈਨ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਅਲੈਡੀ ਵਰਦੀ ਹੈ ਉਹ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਵਿੱਚ ਦੇ ਹੋ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਡੁੱਟੇ ਮੇਰੇ ਅੱਗੇ ਆਈ ਫੋਨ ਹੈ ਤੁਸੀਂ ਕਹਿੰਦੇ ਡੀਐਸਪੀ ਵਿੱਚ ਨਾ ਸਾਡੇ ਸਾਰੇ ਅੱਛਾ ਜੀ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਕਹੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਜੀ ਨਾ ਰਿਪੋਰਟ ਕਰਾ ਨਹੀਂ ਸਰ ਪਲੀਜ਼ ਕੋਪਰੇਟੈਂਟ ਯੂ ਆਰ ਨਾਟ ਕੋਪਰੇਟੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਕਾਉਂਟ ਵੀ ਨਾਟ ਇਨ ਦਾ ਪਬਲਿਕ ਵਾਈ ਨਾਟ ਇਨਵੈਸਟਿਗੇਸ਼ਨ ਦੇ ਆਰ ਮਾਈ ਬੀ ਪੀਪਲ ਇਹ ਇਸ ਨਾਲ ਇੱਕ ਮਸਲੇ ਦਾ ਨਾ ਆਈ ਆਮ ਨਾਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਠਕਾ ਕਰ ਰਹੇ ਹੋ ਕਿ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰੇ ਬੋ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਹੋ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਲੈ ਕਰ ਗਏ ਜੇ ਤੁਸੀਂ ਬੋਲੋ ਤਾਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦਾ ਕੈਮਰਾ ਉਸ ਜੀ ਕੋਸਟ ਕਰੋ ਕੀ ਐਡਵੋਕੇਟ ਨੌਣਾ ਲਾਲ ਨੂੰ ਸਾਰਾ ਦੱਸਦੇ ਡਾਕਟਰ ਜੁੜੇ ਕੀ ਕਰ ਲਓ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਕਰੋ ਕੋਈ ਪੰਨੋਸ ਕਰਨਾ ਜੀ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚਦੰਦ ਕੀ ਕਰਦੀ ਪਰ ਮਾਲਕਾਂ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਹੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਜੇ ਮੈਂ ਆਪਦੇ ਚ ਗੱਲ ਕਰਦਾ ਹਾਂ ਜਵਾਬ ਤੇ ਜਵਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਬ ਤੇ ਚ ਹੁੰਦੇ ਨਾ ਤੁਸੀਂ ਕੰਮ ਹੁੰਦੇ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਬ ਤੇ ਚ ਹੁੰਦੇ ਨਾ ਤੁਸੀਂ ਆਮ ਨਾਲ ਆਉਂਦੇ ਮੈਂ ਆਮ ਨਾਲ ਆਪਦੇ ਨਾ ਸਟੂਡੈਂਟ ਨਾ ਨੂੰ ਮੋਡ ਕਰਾ ਦੇ ਉਹਨੂੰ ਨਾਂ ਲੈ ਕੇ ਕਿਨੂੰ ਕਿਹਨੂੰ ਨੋਟ ਕਰਾ ਦਿਖਾ ਦੇ ਕਿਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹਾਂ ਉਹਦੇ ਉੱਤੇ ਅਸੀਂ ਉਹਨਾਂ ਦੇ ਨਾਂ ਨਾਲ ਉਹਨਾਂ ਦੀ ਨਿਸ਼ਾਨਦੇਹੀ ਤਾਂ ਉਹਨਾਂ ਨੇ ਦੱਸਿਆ ਸਾਬ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਵਿਜਾਹਤ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਮੇਡ ਪੈਂਸਰ ਮੈਂ ਬੈਠੋ